ਉਨੂੰ ਵਾਜ ਮਾਰਿਓ ਮੁੰਡੇ ਨੂੰ ਉਹ ਇੱਕ ਮੈਨੂੰ ਇੱਕ ਮੈਂ ਕੀ ਉਹਦਾ ਨਾਮ ਆਜ ਗਿਆ ਪੁੱਤ ਆ ਜਾ ਉਰੀ ਇਹਨਾਂ ਅਕਾਸ਼ ਅਕਾਸ਼ ਬਣ ਕੇ ਹੀ ਮਾਂ ਨੂੰ ਇਹ ਕੋਣਾ ਪਤੀ ਬਾਬਾ ਸੋਫਰੇ ਤੇ ਹੀ ਮੈਂ ਆਪਣੀ ਅੱਗੇ ਨੂੰ ਹੁੰਦਾ ਜਾਂਦਾ ਸੈਟਣਾ ਕਿਉਂਕਿ ਕੰਪੀਟੀਸ਼ਨ ਜਿਆਦਾ ਨਾ ਕੀ ਤਰਾ 1.2 1.2 ਹੋਰ ਨਾ ਮੁੰਡਾ ਕਰ ਲਿਆ ਨਵਾਂ ਸ਼ਾਮਲ ਆਪਾਂ ਪਿੰਡ ਦੇ ਉਹ ਮੋਕੜਾ ਦੇ ਵਧੀਆ ਕੰਮ ਚੱਲ ਪਣਾ ਮਨੇ ਕੇ ਮੈਚ ਖੇਡਦਾ ਐ ਮੈਂ ਆਹ ਤੇ ਵੱਡੇ ਖੜਾਈ ਐ ਮੈਚ ਵਧੀਆ ਬਾਬਾ ਮਿਹਰ ਕਰੇ ਤੁਨਾ ਬੈੜੀ ਐ ਸਾਰੇ ਕਾਇਮ ਹੋ ਗਏ ਜਿਹੜੀ ਲਗਾਈ ਲੱਗਦਾ ਉਹਨਾਂ ਨੂੰ ਧੰਨ ਕੇ ਲੱਗਿਆ ਕਰ ਹੁਣ ਮੰਨ ਕੇ ਚੱਲ ਆ ਮੇਰੀ ਮੇਰੀ ਵਾਲੀ ਕੰਨੀ ਲੱਗਦਾ ਆ ਕਿ ਦੂਜੀ ਕੰਨੀ ਲੱਗਦਾ ਪੱਟਾ ਨੂੰ ਮੇਰੇ ਤੋਂ ਉਲਟ ਲੱਗਦਾ ਉਧਰਲੀ ਕੰਨੀ ਪੱਟਾ ਨੂੰ ਲੱਗਦਾ ਕੈਂਚੀ ਵੀ ਪਾਉਣਾ ਅਗਲੇ ਬੰਨੇ ਉਹ ਸਾਰੇ ਕੰਮ ਕਰਦਾ ਕਿਹੜਾ ਕੰਮ ਜ਼ਿਆਦਾ ਕੰਮ ਕਿਹੜਾ ਕਰਦਾ ਵਧੀਆ ਜ਼ਿਆਦਾ ਤੋਂ ਆ ਜੀ ਕੁਝ ਫੜ ਕੇ ਆ ਬਾਹਰ ਥੋੜਾ ਨਹੀਂ ਉੱਥੋਂ ਉਧਰੋਂ ਇੱਧਰ ਨੂੰ ਆਣਾ ਮੇਰੇ ਮਗਰ ਆਣਾ ਇੱਥੋਂ ਜੇ ਮੰਨ ਕੇ ਚੱਲ ਮੈਂ ਇੱਥੇ ਲੱਗਾ ਕੰਨ ਦੇ ਤੂੰ ਐ ਕਿ ਨਾ ਦੇ ਤਿੰਨ ਤੇ ਲੱਗ ਕੇ ਨਹੀਂ ਤੈਨੂੰ ਆਸਦਾ ਇਹ ਕੰਨੀ ਤੋਂ ਆਣਾ ਪਏ ਕੰਨੀ ਤੋਂ ਪਹਿਲਾਂ ਕੀ ਜਕਰੂਗਾ ਜਿਹੜੀ ਤੇਰੀ ਇਹ ਜੇ ਤੇਰੀ ਇਹ ਜੇ ਇਹੋ ਜਿਹੀ ਹੁੰਦੀ ਹੈ ਕਿ ਪਲਵਾਨ ਦੀ ਜਿਹੜੀ ਕੰਨੀ ਮਰਜ਼ੀ ਲਾਵੇ ਸਾਰੀਆਂ ਕੰਨੀਆਂ ਖੇਡ ਜਉਂਦੀਆਂ ਅੱਜ ਵੇਖ ਅੱਜ ਜੇ ਤੇਰੇ ਦਿਮਾਗ 'ਚ ਇਹ ਚੀਜ਼ ਹੈ ਨਾ ਕਿ ਮੈਂ ਉਹੀ ਕੰਨੀ ਲਾਉਣੀ ਹੈ ਜਿੱਦਾਂ ਖੇਡਣ ਲਈ ਸਾਰੀਆਂ ਕੰਨੀਆਂ ਖੇਡਿਆ ਕਰ ਮੈਨੂੰ ਫਿਰ ਆਲ ਆਊਂਡਰ ਜਿੱਦਾਂ ਮਰਜ਼ੀ ਲਾ ਲਾ ਕਿਉਂਕਿ ਤੇਰਾ ਸਰੀਰ ਇਹੋ ਜਿਹਾ ਚਾਹੀਦਾ ਸਾਰੇ ਬੰਨੇ ਮੋੜਨਾ ਤੇ ਮੈਨੂੰ ਮੈਨੂੰ ਭਾਵੇਂ ਐਸ ਬੰਨੇ ਲਾ ਲਓ ਭਾਵੇਂ ਐਸ ਬੰਨੇ ਲਾ ਲਓ ਪਲਵਾਨ ਜੀ ਮੈਂ ਸਾਰੇ ਬੰਨੇ ਕੰਮ ਕਰਾਂਗਾ ਠੀਕ ਹੈ ਇੱਕ ਬੋਰੀ ਨਿਚੋੜਿਆ ਕਰ ਹੱਥ ਦਿਖਾ ਬੋਰੀ ਜਿਤਨਾ ਨਾ ਬੋਰੀ ਆ ਗਰੇਪਿਆ ਜਿਹੜੇ ਇੱਕ ਦਾ ਗੁੱਟ ਫੜਨਾ ਇੱਤਾਂ ਇੱਤਾਂ ਫੜ ਕੇ ਨਾਲ ਇੱਥੋਂ ਲਾ ਲਿਆ ਗੱਲ ਲੱਤ ਇੱਤਾਂ ਨਾਲ ਠੀਕ ਹੈ ਜਦੋਂ ਪਤਲਾ ਹੋ ਗਿਆ ਨਾ ਪਤਲੇ ਹੁੰਨੇ ਆਪਾਂ ਹੁਣ ਮੰਨ ਕੇ ਚੱਲ ਮੈਂ ਆ ਮੈਂ ਕਿਹਦਾ ਗੁੱਟ ਫੜੂਗਾ ਮੇਰੇ ਤੋਂ ਨਹੀਂ ਫੜਿਆ ਕਿਉਂਕਿ ਮੈਂ ਭਾਰਾ ਵਾਂ ਗੋਟੋ ਉਹ ਬੰਦਾ ਫੜ ਸਕਦਾ ਜਿਹੜਾ ਹੌਲਾ ਵਾ ਹੌਲੇ ਦਾ ਮੀਨਿੰਗ ਕੀ ਜਦੋਂ ਭਾਰਾ ਬੰਦਾ ਫੜੂਗਾ ਨਾ ਭਾਰੇ ਨੇ ਤੇ ਅੱਗੇ ਆਪ ਦਾ ਵੇਢ ਚੁੱਕਣਾ ਹੌਲੇ ਨੇ ਜਦੋਂ ਗੁੱਟ ਫੜਨਾ ਹੌਲਾ ਬੰਦਾ ਜੇ ਗੁੱਟ ਫੜੂ ਨਾ ਗੋਟ ਦੇ ਨਾਲ ਛੁੱਟ ਜਾਂਦਾ ਵਾ ਕੀ ਕੋਈ ਦੀ ਬਾਵਾ ਚ ਪਾਵਾਂ ਚ ਪਾ ਰਿਹਾ ਆਦਾ ਆਮ ਦਾ ਪਾੜ ਟੁੱਟਣ ਦੇ ਹਾਂ ਹੁਣ ਕਿਉਂਕਿ ਮੈਂ ਹੈਵੀ ਆ ਮੈਂ ਜਦੋਂ ਗੁੱਟ ਫੜੂਗਾ ਮੇਰੇ ਤੋਂ ਨਹੀਂ ਫੜਿਆ ਰਹਿਣਾ ਕਿਉਂਕਿ ਮੈਂ ਮੈਂ ਹੋਰ ਜਦ ਤੱਕ ਬੰਦਾ ਜਾਫੀ ਤੂੰ ਹੋਰ ਰੱਖ ਬੰਦਾ ਜਾਫੀ ਜਦੋਂ ਮੰਨ ਕੇ ਚੱਲ ਐਡਾ ਖੜ ਗਿਆ ਬੰਦੇ ਨੂੰ ਵੇਖਿਆ ਕਰ ਬੰਦਾ ਭਾਈਦਾ ਕਿਧਰ ਨੂੰ ਕੀ ਕਰਦਾ ਤੇ ਸਾਰੀ ਗੇਮ ਦਿਮਾਗ ਦੀ ਹੈ ਦਿਮਾਗ ਜੇ ਸ਼ਾਰਪ ਰੱਖੇਗਾ ਵਧੀਆ ਤਰੀਕੇ ਨਾਲ ਚੱਲੇਗਾ ਤੇ ਆਉਣ ਵਾਲੇ ਪੰਜਾਂ ਚੌਹਾਂ ਮਹੀਨਿਆਂ ਤੇ ਦੇਖੀਂ ਮੇਹਨਤਾਂ ਇੱਕ ਗੁਰੂ ਦੀਆਂ ਆਗਿਆ ਮੰਨਣੀ ਹੈ ਜਿਹੜਾ ਉਸਤਾਦ ਹੈ ਨਾ ਉਹਦੀਆਂ ਆਗਿਆ ਮੰਨੇ ਆਗਿਆ ਲੈ ਕੇ ਭਲਵਾਨ ਜੀ ਦੱਸੋ ਇਹ ਮਾਂ ਰਾਜ ਵੇਖਣੀ ਕਿੱਥੋਂ ਤੱਕ ਖੜਦਾ ਤੇ ਸੱਚੀ ਨਹੀਂ ਇਤਨਾ ਮਿਹਨਤ ਕਰਨੀ ਹੈ ਰੱਬ ਦਾ ਨਾਮ ਲੈਣਾ ਉੱਠ ਕੇ ਮਾਂ ਬਿਓ ਦੀਆਂ ਆਗਿਆ ਤੇ ਰਹਿਣਾ ਇਹ ਨਹੀਂ ਆ ਭਲਵਾਨ ਤੂੰ ਦੋ ਜੱਫੇ ਪਾਉਣ ਲੱਪੇ ਤੇ ਮਾਂ ਬਿਓ ਤੇਰਾ ਤੈਨੂੰ ਕਰੇ ਕਿੱਥੇ ਆ ਤੇ ਤੂੰ ਦੱਸੀ ਨਾ ਕਦੀ ਐਨੂੰ ਕਦੀ ਐਨੂੰ ਉਹ ਤੇ ਮੁੜ ਕੇ ਚੰਦ ਦੇਣੀ ਹੋਣੇ ਤੇਰੇ ਤੇ ਮਾਂ ਪਿਓ ਦੀ ਅੱਗੇ ਜ ਰਹਿਣਾ ਵਾ ਜੋ ਮਾਂ ਪਿਓ ਕਹਿੰਦਾ ਉਹ ਕਰਨਾ ਵਾ ਘਰੇ ਰਹਿਣਾ ਵਾ ਇਹ ਨਹੀਂ ਆ ਦੋ ਜੱਫੇ ਪਾ ਕੇ ਨਬਲ ਗਲੀਆਂ ਚ ਪਾ ਕੇ ਸੈਂਟੋ ਤੇ ਗੜਪ ਗਲੀਆਂ ਚ ਘੁੰਮਣਾ ਉਹ ਕੰਮ ਨਹੀਂ ਕਰਨਾ ਠੀਕ ਹੈ ਜੇ ਅੱਗੇ ਤੱਕ ਜਾਣਾ ਤੇ ਜੇ ਮੰਨ ਕੇ ਚੱਲ ਸਾਲ ਦੋ ਸਾਲ ਘਿੱਡਣੀ ਆ ਫੇਰ ਜਿੱਤਾਂ ਦੀ ਮਰਜ਼ੀ ਖੇਡੋ ਇਹ ਤਾਂ ਲੰਮੀ ਗੋਡੀ ਘਿੱਡਣੀ ਆ ਨਾ ਫੇਰ ਇਹਨੇ ਘਰ ਪੂਰਾ ਕਰਨਾ ਤੇਰਾ ਉਦਾਂ ਨਹੀਂ ਘਰ ਪੂਰਾ ਹਣਾ ਠੀਕ ਹੈ ਬਾਕੀ ਖਰਾਕ ਆਇਆ ਅਗਰ ਮਿਹਨਤ ਕਰੇਗਾ ਮਿਹਨਤ ਤੋਂ ਕੱਚਾ ਹੀ ਦੋ ਮਿਹਨਤ ਨਹੀਂ ਹੈਗੀ ਮਿਹਨਤ ਚਾਹੀਦੀ ਹੈ ਪੂਰੀ ਬੰਦਾ ਲੋਅਰਗਾ ਹੋਇਆ ਖਰਾਕ ਬਾਵੇਂ ਬਿਲਕੁਲ ਘਟ ਹੋਵੇ ਮਿਹਨਤ ਵਧ ਹੋਵੇ ਬੰਦੇ ਦੀ ਜੇ ਖਰਾਕ ਹੈ ਨਾ ਮੰਨ ਕੇ ਚੱਲ ਮਿਹਨਤ ਆ ਤੇ ਮਿਹਨਤ ਦੇ ਸੁੱਕੀਆਂ ਰੋਟੀਆਂ ਖਾਧੀਆਂ ਹਨਾ ਉਹ ਵੀ ਕੰਮ ਕਰਦੀਆਂ ਤੇ ਜੇ ਆਪਾਂ ਮਿਹਨਤੀ ਨਹੀਂ ਕਰਨੀ ਦੁੱਤੇ ਰਹਿਣਾ ਤੇ ਫਿਰ ਤੋਂ ਜੋ ਮਰਜ਼ੀ ਕਰੀ ਆ ਠੀਕ ਆ ਹਾਂ ਮੁੱਕੇ ਬਾਬਾ ਸੋਕਰ